ਨਾਦਾਨ ਹਾਸਿਆਂ ਦੀ ਰੁੱਤ। ਉਦੋਂ ਮੇਰੀ ਉਮਰ ਹਾਲੇ ਉਂਗਲਾਂ ਦੇ ਪਹਿਲੇ ਪੋਟਿਆਂ ਦੀ ਗਿਣਤੀ ਤੱਕ ਹੀ ਅੱਪੜੀ ਹੋਵੇਗੀ, ਜਦੋਂ ਮੈਂ ਪਹਿਲੀ ਵਾਰ ਲਿਖੇ ਹੋਏ ਅੱਖਰਾਂ ਤੇ ਪੜ੍ਹੇ ਜਾ ਰਹੇ ਅੱਖਰਾਂ ਵਿਚਲੀ ਵਿੱਥ ਦੇ ਰੂਬਰੂ ਹੋਈ ਸੀ। ਅੱਜ ਦੇ ਤੇਜ਼ ਤਰਾਰ ਬੱਚਿਆਂ ਵੱਲ ਵੇਖ ਕੇ ਲੱਗਦਾ ਹੈ ਕਿ ਇਸ ਉਮਰੇ ਅਸੀਂ ਤਾਂ ਬਹੁਤ ਆਲੇ ਭੋਲੇ ਸੀ। ਸਾਡੇ ਪੱਲੇ ਮਾਸੂਮੀਅਤ ਸੀ, ਬੇਫਿਕਰੀ ਸੀ। ਘਰ ਦੀਆਂ ਵਿਵਰਜਿਤ ਰੁੱਤਾਂ ਵਿੱਚ ਪਲਦਿਆਂ ਵੀ ਹਰ ਪ੍ਰਕਾਰ ਦੀ ਜ਼ਿੰਮੇਵਾਰੀ ਤੋਂ ਮੁਕਤ ਹੋ ਜੀ ਭਰ ਕੇ ਸੌਣ ਤੇ ਜਾਗਣ ਜਿਹੀ ਅਲਮਸਤੀ ਸੀ। ਮੇਰੇ ਹਾਣੀਆਂ ਦੇ ਬਚਪਨ ਸਮੇਂ ਜ਼ਿੰਦਗੀ ਦੀ ਤੋਰ ਧੀਮੀ ਹੋਣ ਕਾਰਨ ਅਸੀਂ ਸਭ ਆਲੇ-ਦੁਆਲੇ ਵਾਪਰਦੇ ਹਰ ਨਿੱਕੇ-ਨਿੱਕੇ ਵੇਰਵੇ ਨੂੰ ਨੀਝ ਲਾ ਕੇ ਦੇਖਦੇ ਸੀ। ਜੀਵਨ ਦੀ ਹਰ ਪਰਤ ਨੂੰ ਜਾਂ ਰੁੱਤਾਂ ਦੀ ਕਰਵਟ ਨੂੰ ਗੌਲਣ ਜੋਗੀ ਫੁਰਸਤ ਸਾਡੇ ਕੋਲ ਸੀ। ਇਸੇ ਲਈ ਉਹ ਸਭ ਵੇਰਵੇ ਸਿਮਰਤੀਆਂ ਹਵਾਲੇ ਕਰੀ ਸੀਨੇ ਵਿੱਚ ਅੱਜ ਤੱਕ ਸਾਂਭੀ ਫਿਰਦੇ ਹਾਂ। ਅੱਜ ਜਦੋਂ ਵਕਤ ਚੱਕਵੇਂ ਪੈਰੀਂ ਹੋ ਲਿਆ ਹੈ, ਸਾਨੂੰ ਫੁਰਸਤ ਦੇ ਉਹ ਪਲ ਅੱਜ ਤੱਕ ਦੀ ਤਸੱਲੀ ਦੇ ਰਹੇ ਲੱਗਦੇ ਹਨ। ਉਹਨਾਂ ਵਿੱਚੋਂ ਇੱਕ ਵੇਰਵਾ ਇਉਂ ਹੈ। ਮੈਨੂੰ ਛੁੱਟੀਆਂ ਵਿੱਚ ਪਿੰਡ ਜਾਣਾ ਪੈਂਦਾ ਸੀ। ਪਿੰਡ ਮੇਰੇ ਮਾਂ ਜੀ ਦੀਆਂ ਨਸੀਹਤਾਂ ਸਿਰ ਝੁਕਾ ਕੇ ਸੁਣਨੀਆਂ ਔਖੀਆਂ ਲੱਗਦੀਆਂ ਸਨ, ਜੋ ਅਕਸਰ ਸਹੁਰੇ ਘਰ ਜਾਣ ਦਾ ਔਖਾ ਜਿਹਾ ਸਿਲੇਬਸ ਦੁਹਰਾ ਕੇ ਸਾਨੂੰ ਆ ਰਹੇ ਮਾੜੇ ਭਵਿੱਖ ਵੱਲ ਇਸ਼ਾਰੇ ਕਰਦੇ ਲੰਘ ਚੱਲੇ ਪਲਾਂ ਦਾ ਸਵਾਦ ਕਿਰਕਰਾ ਕਰੀ ਰੱਖਦੇ ਸਨ। ਇਸ ਲਈ ਪਿੰਡ ਜਾਣਾ ਸਾਨੂੰ ਵਿਉ ਵਰਗਾ ਲੱਗਦਾ ਰਿਹਾ। ਪਰ ਹੁਣ ਲੱਗਦਾ ਹੈ ਕਿ ਯਾਦਾਂ ਦੀ ਵਤਰ ਜ਼ਮੀਨ ਦੇ ਪਿੰਡੇ ਤੇ ਜਦੋਂ ਜਲੂਣ ਜਿਹੀ ਛਿੜਦੀ ਹੈ, ਤਾਂ ਅੱਖਰਾਂ ਦੀਆਂ ਤੂਈਆਂ ਉੱਥੋਂ ਹੀ ਫੁੱਟਦੀਆਂ ਹਨ। ਮੇਰੇ ਮਾਂ ਜੀ ਉਸ ਸਮੇਂ ਦੀ ਪੰਜਵੀਂ ਜਮਾਤ ਵਿੱਚੋਂ ਹੀ ਵਿਆਹੇ ਗਏ ਸਨ ਤੇ ਮਾਂ ਵਿਹੂਣੇ ਬਾਬਾ ਜੀ ਨੇ ਖਿੱਦੋ ਖੂੰਡੀ ਖੇਡਦਿਆਂ ਬਸ ਦੋ ਜਮਾਤਾਂ ਹੀ ਸਿਰੇ ਲਾਈਆਂ ਸਨ। ਸੋ ਮਾਂ ਜੀ ਪੂਰੇ ਪੜ੍ਹੇ ਲਿਖੇ ਤੇ ਘਰ-ਬਾਰ ਸਾਂਭਣ ਵਾਲੇ ਸਨ। ਮਾਂ ਜੀ ਘਰ ਦੇ ਸਮਾਨ ਦੀ ਸੂਚੀ ਲਿਖਦੇ, ਬਾਬਾ ਜੀ ਮਲੇਰਕੋਟਲੇ ਤੋਂ ਸਾਈਕਲ ਤੇ ਸਮਾਨ ਲੈਣ ਸਵੇਰੇ ਜਾਂਦੇ ਤੇ ਦਿਨ ਢਲਦੇ ਨਾਲ ਪੂਰਾ ਸਾਈਕਲ ਸਮਾਨ ਦੀਆਂ ਪੋਟਲੀਆਂ ਜਾਂ ਤਣੀ ਵਾਲੇ ਝੋਲਿਆਂ ਨਾਲ ਲੱਦਿਆ ਘਰ ਲੈ ਕੇ ਆਉਂਦੇ। ਸਾਈਕਲ ਨਾਲੋਂ ਨਵਾਂ ਆਇਆ ਸਮਾਨ ਖੋਲ੍ਹਦਿਆਂ ਮੈਨੂੰ ਚਾਅ ਜਿਹਾ ਚੜ੍ਹ ਜਾਂਦਾ ਸੀ। ਇਉਂ ਹੀ ਇੱਕ ਵਾਰ ਮੈਂ ਪਿੰਡ ਗਈ ਹੋਈ ਸੀ ਤਾਂ ਮਾਂ ਜੀ ਨੇ ਹੁਕਮ ਕੀਤਾ, "ਲਿਆ ਕੁੜੇ ਡੰਕ ਦਵਾਤ, ਮੈਂ ਸੌਦਾ ਪੱਤਾ ਲਿਖਾਂ, ਤੇਰੇ ਬਾਬਾ ਜੀ ਤਾਂ ਕਿਸੇ ਨਾਲ ਗੱਲੀਂ ਲੱਗੇ ਅੱਧਾ ਸਮਾਨ ਵਿੱਚੇ ਭੁੱਲ ਜਾਂਦੇ ਨੇ।" ਮੈਂ ਟਪੂਸੀਆਂ ਮਾਰਦੀ ਅੰਦਰਲੀ ਸਬਾਤ ਦੀ ਅਲਮਾਰੀ ਚੋਂ ਪਿਆ ਕਲਮਦਾਨ ਵਿੱਚੋਂ ਨਿੱਬ ਵਾਲਾ ਡੰਕ ਤੇ ਲੋਹੇ ਦੀ ਦਵਾਤ ਲੈ ਕੇ ਆਈ। ਦਵਾਤ ਦੀ ਸਿਆਹੀ ਸੁੱਕੀ ਹੋਈ ਸੀ। ਮੈਂ ਨਲਕਾ ਗੇੜ ਕੇ ਆਪਣੀ ਛੋਟੀ ਜਿਹੀ ਚੂਲੀ ਨਾਲ ਉਸ ਵਿੱਚ ਪਾਣੀ ਪਾਇਆ। ਫੇਰ ਉਸ ਵਿੱਚ ਪੁੜੀ ਸਿਆਹੀ ਦੀ ਪਾਈ, ਜੋ ਅੱਜਕੱਲ੍ਹ ਦੀ ਚਾਹ ਦੀ ਪੱਤੀ ਵਰਗਾ ਕੋਈ ਨੀਲਾ ਰੰਗ ਜਿਹਾ ਹੁੰਦਾ ਸੀ। ਦਵਾਤ ਨੂੰ ਹਿਲਾ ਕੇ ਬਣੀ ਸਿਆਹੀ ਲੈ ਕੇ ਮੈਂ ਮਾਂ ਜੀ ਕੋਲ ਪਹੁੰਚੀ। ਮਾਂ ਜੀ ਮੰਜੇ ਦੇ ਵਿਚਾਲੇ ਚੌਂਕੜੀ ਮਾਰੀ ਪੋਜੀਸ਼ਨ ਲਈ ਬੈਠੇ ਸਨ। ਮੈਂ ਆਪਣੇ ਹੱਥ ਵਿੱਚ ਦਵਾਤ ਫੜੀ ਹੋਈ ਸੀ। ਮੰਜੇ ਦੀ ਬਾਹੀ ਨਾਲ ਖੜ੍ਹੀ ਇਸ ਲਿਖਣ ਦੇ ਕੌਤਕ ਨੂੰ ਪੂਰੀਆਂ ਅੱਖਾਂ ਖੋਲ੍ਹ ਕੇ ਹੈਰਾਨੀ ਨਾਲ ਦੇਖ ਰਹੀ ਸੀ। ਮਾਂ ਜੀ ਲਿਖਦੇ ਸਮੇਂ ਡੰਕ ਨਾਲ ਡੋਬਾ ਲੈ ਕੇ ਕਦੇ ਬੁੱਲ੍ਹ ਮੀਚਦੇ, ਕਦੇ ਦੋਹਾਂ ਬੁੱਲ੍ਹਾਂ ਵਿਚਾਲੇ ਜੀਭ ਕੱਢਦੇ ਆਪਣੇ ਆਲੇ-ਦੁਆਲੇ ਤੋਂ ਬੇਖਬਰ ਸਨ। ਮੈਨੂੰ ਲੱਗਦਾ, ਲਿਖਣ ਸਮੇਂ ਮਾਂ ਜੀ ਦਾ ਕਿੰਨਾ ਜ਼ੋਰ ਲੱਗਦਾ ਹੈ, ਤਾਂ ਹੀ ਬੁੱਲ੍ਹ ਹੇਠ ਜੀਭ ਆ ਜਾਂਦੀ ਹੈ। ਮੰਜੇ ਦੇ ਆਲੇ-ਦੁਆਲੇ ਮਾਹੌਲ ਪੂਰਾ ਗੰਭੀਰ ਬਣਿਆ ਹੁੰਦਾ, ਜਿਵੇਂ ਬਹੁਤ ਵੱਡਾ ਪ੍ਰੋਜੈਕਟ ਸਰ ਕਰ ਰਹੇ ਹੋਈਏ।
ਲਿਖਦੇ ਸਮੇਂ ਕਿਸੇ ਦੇ ਵੀ ਬੋਲਣ ਤੇ ਮਨਾਹੀ ਸੀ ਬਈ ਕਿਤੇ ਸੂਚੀ ਗਲਤ ਨਾ ਲਿਖੀ ਜਾਵੇ। ਗੱਤੇ ਉੱਤੇ ਲੀਕਾਂ ਵਾਲੇ ਕਾਗਜ਼ ਦਾ ਇੱਕ ਟੁਕੜਾ ਰੱਖ ਕੇ ਲਿਖਦੇ। ਸਾਉਣ ਮਹੀਨੇ ਦੀਆਂ ਗਿਰੀਆਂ ਕਣੀਆਂ ਵਰਗੇ ਅੱਖਰ ਪਾਉਂਦੇ ਅੱਜ ਤੱਕ ਮੇਰੇ ਚੇਤਿਆਂ ਦੀ ਤਖਤੀ ਤੇ ਟਿਕੇ ਹੋਏ ਹਨ। ਮਲੇਰਕੋਟਲੇ ਜਾਣ ਦੀ ਤਿਆਰੀ ਵਿੱਢਦੇ ਬਾਬਾ ਜੀ ਕੋਲ ਆ ਕੇ ਆਖਦੇ, ਮੋਟਾ-ਮੋਟਾ ਲਿਖਿਓ, ਬਰੀਕ ਅੱਖਰ ਤਾਂ ਉਠਾਲੇ ਨਹੀਂ ਜਾਂਦੇ। ਇਉਂ ਲਿਖਦਿਆਂ ਇੱਕ ਵਾਰੀ ਮਾਂ ਜੀ ਨੇ ਘਰ ਦੇ ਸਮਾਨ ਦੀ ਇੱਕ ਸੂਚੀ ਤਿਆਰ ਕੀਤੀ। ਸਾਬਣ, ਸੋਢਾ ਤੇ ਹੋਰ ਨਿੱਕ ਸੁੱਖ ਲਿਖਣ ਉਪਰੰਤ ਅਖੀਰ ਵਿੱਚ ਲਿਖਿਆ, ਪੰਪ ਦਾ ਹੱਥਾ। ਫੇਰ ਉਹ ਤਿਆਰ ਕੀਤੀ ਸੂਚੀ ਬਾਬਾ ਜੀ ਨੇ ਪੜ੍ਹ ਕੇ ਸੁਣਾਉਣੀ ਹੁੰਦੀ ਸੀ। ਬਾਬਾ ਜੀ ਨੇ ਅੱਧੀਆਂ ਅੱਖਾਂ ਮੀਚ ਕੇ ਪੂਰਾ ਜ਼ੋਰ ਲਾ ਲਾ ਸਾਰੀ ਸੂਚੀ ਠੀਕ ਪੜ੍ਹ ਲਈ, ਪਰ ਅਖੀਰ ਵਿੱਚ ਆ ਕੇ ਲਿਖਿਆ ਪੰਪ ਦਾ ਹੱਥਾ ਦੀ ਥਾਂ ਉਹਨਾਂ ਨੇ ਅੰਬ ਦਾ ਰਸਾ ਪੜ੍ਹ ਕੇ ਸੁਣਾਇਆ ਤਾਂ ਮੈਂ ਖਿੜਖਿੜ ਕਰਕੇ ਹੱਸਣ ਲੱਗ ਪਈ। ਬਾਬਾ ਜੀ ਦੇ ਗਲਤ ਪੜ੍ਹਨ ਤੇ ਮੇਰੇ ਹੱਸ-ਹੱਸ ਲੋਟ-ਪੋਟ ਹੋਈ ਜਾਣ ਨੇ ਮਾਂ ਜੀ ਅੰਦਰ ਗੁੱਸੇ ਦੇ ਭਾਂਬੜ ਬਾਲ ਧਰੇ। ਮਾਂ ਜੀ ਪੂਰੀ ਗਰਜਵੀਂ ਆਵਾਜ਼ ਵਿੱਚ ਪਹਿਲਾਂ ਬਾਬਾ ਜੀ ਤੇ ਕੜਕੇ, ਫਿੱਟੇ ਮੂੰਹ ਤੁਸੀਂ ਪਾਓਗੇ ਪੂਰੀਆਂ, ਦੇਖ ਲਓ ਬੀਬੀ, ਮੈਂ ਤਾਂ ਲਿਖੇ ਨਹੀਂ, ਇਹਨਾਂ ਨੇ ਅੰਬ ਕਿੱਥੋਂ ਪੜ੍ਹਤੇ? ਬਾਬਾ ਜੀ ਉਸ ਲਿਖਤ ਤੇ ਗੂਠਾ ਰੱਖ ਕੇ ਦਿਖਾ ਰਹੇ ਸਨ। ਥੋੜਾ ਮੇਰੇ ਹਾਸੇ ਨਾਲ ਹਾਸਾ ਵੀ ਰਲਾ ਰਹੇ ਸਨ। ਮੈਂ ਮੌਕੇ ਤੋਂ ਟਲ ਜਾਣ ਵਿੱਚ ਹੀ ਆਪਣੀ ਭਲਾਈ ਸੋਚ ਕੇ ਡੰਗਰਾਂ ਵਾਲੇ ਅੰਦਰ ਛਾਵੇਂ ਬੰਨੇ ਜੁਗਾਲੀ ਕਰਦੇ ਕੱਟੇ ਕੋਲ ਬੈਠ ਕੇ ਜੀ ਭਰ ਕੇ ਹੱਸੀ। ਪਤਾ ਨਹੀਂ ਕਿਉਂ ਹਾਸਾ ਮੇਰੇ ਤੋਂ ਕਾਬੂ ਆਉਣ ਦੀ ਥਾਂ ਖਿਲਰਦੇ ਹੀ ਜਾਂਦਾ ਸੀ। ਬਿਨਾਂ ਕਾਰਨ ਹੀ ਹਾਸਾ ਮੇਰੇ ਦੁਆਲੇ ਬਸ ਡੁੱਲੀ ਡੁੱਲੀ ਹੀ ਜਾਂਦਾ ਸੀ। ਉਸ ਸਮੇਂ ਮੈਨੂੰ ਹੱਸਦੀ ਵੇਖ ਕੇ ਮੇਰੀ ਛੋਟੀ ਭੈਣ ਨੇ ਵੀ ਓਨਾ ਹੀ ਹੱਸਣਾ ਸ਼ੁਰੂ ਕਰ ਦਿੱਤਾ। ਫੇਰ ਹਾਸਿਆਂ ਹਵਾਲੇ ਹੋਈ ਨੇ ਮੈਂ ਮਾਂ ਜੀ ਦੀ ਲਿਖਤ ਤੇ ਬਾਬਾ ਜੀ ਦੀ ਪੜਤ ਨੂੰ ਟੁਕੜਿਆਂ ਵਿੱਚ ਵੰਡ-ਵੰਡ ਕੇ ਸੁਣਾਇਆ ਸੀ। ਉਸ ਸਮੇਂ ਖੁੱਲ੍ਹ ਕੇ ਹੱਸਣ ਉਤੇ ਪਾਬੰਦੀ ਸੀ ਤਾਂ ਹਾਸਾ ਮੈਨੂੰ ਘੇਰੀ ਫਿਰਦਾ ਰਿਹਾ, ਪਰ ਅੱਜ ਜਦੋਂ ਹਾਸਿਆਂ ਉੱਤੇ ਪਾਬੰਦੀ ਸਮੇਂ ਹੱਥੋਂ ਕਿਰ ਗਈ ਹੈ ਤਾਂ ਉਹ ਹਾਸਾ ਪਤਾ ਨਹੀਂ ਕਿੱਥੇ ਲੁਪਤ ਹੋ ਗਿਆ ਹੈ। ਹੁਣ ਤਾਂ ਕੋਈ ਚੁਟਕਲਾ ਵੀ ਸੁਣਾ ਦੇਵੇ ਤਾਂ ਹਾਸਾ ਗਲੇ ਤੱਕ ਹੀ ਮਸਾਂ ਆਉਂਦਾ ਹੈ, ਜਿਵੇਂ ਖੁੱਲ੍ਹ ਕੇ ਹੱਸਣ ਨਾਲ ਅੰਦਰ ਚੀਸਾਂ ਭਰੀਆਂ ਤੇੜਾਂ ਸਿੰਮਦੀਆਂ ਹੋਣ। ਕੁਝ ਵੱਡੀ ਹੋਈ, ਮੇਰੀ ਸੁਰਤ ਨੇ ਅੱਖਾਂ ਖੋਲ੍ਹੀਆਂ ਤਾਂ ਸੋਚਦੀ ਰਹੀ ਕਿ ਅੱਖਰਾਂ ਨੂੰ ਲਿਖਣ ਤੇ ਪੜ੍ਹਨ ਵਾਲੀ ਇਹ ਵਿੱਥ ਹੱਸਣ ਵਾਲੀ ਨਹੀਂ, ਉਦਾਸੀ ਵਾਲੀ ਹੈ। ਇਹ ਵਿੱਥ ਹੀ ਤਾਂ ਮਨਾਂ ਦੀਆਂ ਦੂਰੀਆਂ ਦੀ ਗਵਾਹੀ ਭਰਦੀ ਹੈ। ਇਸੇ ਵਿੱਥ ਨੇ ਤਾਂ ਕਲੇਸ਼ ਬੀਜ ਧਰੇ। ਇਸੇ ਵਿੱਚ ਵਿੱਚ ਜ਼ਿੰਦਗੀ ਦਲੀਲਾਂ, ਵਕੀਲਾਂ ਅਤੇ ਅਪੀਲਾਂ ਨਾਲ ਅੰਦਰ ਸੁਲਗਦੀ ਹਰ ਗੱਲ ਚੁਰਾਹੇ ਲਿਆ ਖਿਲਾਰ ਦਿੰਦੀ ਹੈ। ਵੱਡੀਆਂ-ਵੱਡੀਆਂ ਖੂਬਸੂਰਤ ਕੋਠੀਆਂ ਦੀਆਂ ਬਾਰੀਆਂ ਵਿੱਚੋਂ ਲਮਕਦੀਆਂ ਕਲੇਸ਼ ਦੀਆਂ ਲੀਰਾਂ ਇਸ ਦੀ ਗਵਾਹੀ ਭਰਦੀਆਂ ਨੇ। ਅੱਜ ਜਦੋਂ ਮੇਰੀ ਸੁਰਤ ਵਿੱਚ ਪਲਰਦੇ ਅੱਖਰ ਕਾਗਜ਼ ਦੀ ਹਿੱਕ ਵੱਲ ਸਰਕਣ ਲੱਗਦੇ ਹਨ ਤਾਂ ਜੀ ਕਰਦਾ ਹੈ ਲਿਖੇ ਜਾ ਰਹੇ ਅੱਖਰਾਂ ਦੀ ਹੂਬਹੂ ਤਾਸੀਰ ਪੜ੍ਹਨ ਵਾਲੇ ਦੇ ਸੀਨੇ ਤੱਕ ਲੈ ਜਾਵੇ। ਕਿਸੇ ਹਮਦਰਦ ਮੋਢੇ ਤੇ ਸਿਰ ਰੱਖ ਕੇ ਰੋਣ ਸਮੇਂ ਖਾਮੋਸ਼ੀ ਮੋਢੇ ਵਾਲੇ ਅੰਦਰ ਖੌਰੂ ਤਾਂ ਹੀ ਪਾ ਸਕਦੀ ਹੈ ਜੇ ਇਸ ਵਿੱਥ ਨੂੰ ਮੇਟ ਕੇ ਇੱਕ ਦੂਜੇ ਦੇ ਅੰਦਰ ਆਰ-ਪਾਰ ਝਾਕਣ ਜੋਗੀ ਸਮਰੱਥਾ ਜੁਟਾ ਸਕੀਏ। ਉਸ ਸਮੇਂ ਦੀ ਨਾਦਾਨੀ ਅੱਜ ਮੇਰੇ ਅੱਖਰਾਂ ਦੀ ਉਂਗਲ ਫੜ ਕੇ ਇਸ ਵਿੱਥ ਨੂੰ ਮੇਟਣ ਦੀ ਰੀਝ ਪਾਲਦੀ ਰਹੀ ਹੈ।